ਆਪਾਂ ਨਾ ਸਿੰਪਲ ਸੂਟ ਦੀ ਕਟਿੰਗ ਕਰਾਂਗੇ। ਸਿੰਪਲ ਸੂਟ ਦੀ ਕਟਿੰਗ ਵਾਸਤੇ ਦੇਖੋ, ਪਹਿਲਾਂ ਆਪਾਂ ਦੇਖਣਾ ਵੀ ਸੂਟ ਦੇ ਵਿੱਚ ਕੋਈ ਕਾਣ ਤਾਂ ਨਹੀਂ ਹੈਗੀ। ਆਹ ਦੇਖੋ, ਇੱਥੋਂ ਲੱਗਦਾ ਹਲਕਾ ਜਿਹਾ ਜਿਵੇਂ ਸੂਟ ਟੇਢਾ ਹੋ ਜਾਂਦਾ। ਪਹਿਲਾਂ ਆਪਾਂ ਸਾਰਾ ਸੂਟ ਨੂੰ ਸੈੱਟ ਕਰਕੇ ਸਭ ਤੋਂ ਪਹਿਲਾਂ ਆਪਾਂ ਕੱਪੜਾ ਮਿਣਨਾ ਕਿੰਨਾ। ਇਹ ਕੱਪੜਾ ਦੇਖੋ, ਇਹ 5 ਮੀਟਰ ਆ ਪੂਰਾ ਕੱਪੜਾ। ਤੇ ਜਿਹੜੀ ਇਹਦੀ ਕਾਣ ਆਪਾਂ ਪਹਿਲਾਂ ਕੱਢ ਲੈਣੀ ਆ। ਆਹ ਦੇਖੋ, ਆਪਾਂ ਕਾਣ ਕੱਟ ਲਈ ਹੈ। ਹੁਣ ਆਪਾਂ ਇਹਦਾ ਘੇਰਾ ਦੇਖਾਂਗੇ ਵੀ ਕਿੰਨਾ। ਇਹ 21 ਇੰਚ ਆ ਤੇ 20 ਇੰਚ ਤਿਆਰ ਆਪਣਾ ਘੇਰਾ, ਇਹਦਾ ਮਤਲਬ ਆਪਾਂ ਨੂੰ ਦੂਸਰੀ ਤਰ੍ਹਾਂ ਡਬਲ ਕਰਨਾ ਪੈਣਾ। ਉਹਦੇ ਵਾਸਤੇ ਦੇਖੋ, ਮੈਂ ਇਦਾਂ ਹੀ ਜਿੰਨੀ ਲੈਂਥ ਆ, ਹੁਣ ਇਹ ਜਿਹੜਾ ਸੂਟ ਆ, ਇਹਦੀ ਜਿਹੜੀ ਲੈਂਥ ਆ ਸੂਟ ਦੀ, ਉਹ 47 ਇੰਚ ਤਿਆਰ ਆ। ਤੋ 47 ਤੋਂ ਆਪਾਂ 3 ਇੰਚ ਜਿਹੜਾ ਵਧਾ ਕੇ ਕੱਟ ਦਿੰਦੇ, ਕਿਉਂਕਿ ਆਪਾਂ ਫੱਟਾ ਵੀ ਮੋੜਨਾ। ਆ ਦੇਖੋ, ਆਪਾਂ 49 ਕੁ ਇੰਚ ਕੱਟਾਂਗੇ ਸੂਟ। 49 ਨਹੀਂ ਤਾਂ 50 ਵੀ ਤੁਸੀਂ ਕੱਟ ਸਕਦੇ ਆ, ਆਪਾਂ 49 ਕੁ ਇੰਚ ਕੱਟਾਂਗੇ ਸੂਟ। ਸੋ ਆਹ ਦੇਖੋ, ਆਪਾਂ ਜਿਹੜੀ ਲੰਬਾਈ ਨਾਲੋਂ 3 ਇੰਚ ਵਧਾ ਕੇ ਜਿਹੜਾ ਆਪਾਂ ਸ਼ਰਟ ਨੂੰ ਕੱਟ ਲਿਆ। ਹੁਣ ਆਪਾਂ ਕੀ ਕਰਾਂਗੇ, ਇਹਨੂੰ ਖੋਲ ਲਾਂਗੇ ਇਸ ਤਰੀਕੇ ਦੇ ਨਾਲ ਤੇ ਖੋਲ ਕੇ ਆਪਾਂ ਇਹਨੂੰ ਇਸ ਤਰ੍ਹਾਂ ਡਬਲ ਕਰ ਲਾਂਗੇ। ਆਹ ਦੇਖੋ, ਜਿਹੜੀ ਕੰਨੀ ਆ ਉਹ ਮੇਰੇ ਵਾਲੀ ਸਾਈਡ ਆ। ਇੱਥੋਂ ਫਿਰ ਆਪਾਂ ਦੁਬਾਰਾ ਇਹਨੂੰ ਡਬਲ ਕਰ ਦਾਂਗੇ ਇਸ ਤਰੀਕੇ ਦੇ ਨਾਲ। ਇਹ ਤੁਹਾਨੂੰ ਤਾਂ ਦੱਸਦੇ ਵੀ ਜੇਕਰ ਤੁਹਾਡੇ ਕੋਲ ਸਪੇਸ ਥੋੜੀ ਹੈ ਤਾਂ ਵੀ ਤੁਸੀਂ ਇਸ ਤਰੀਕੇ ਦੇ ਨਾਲ ਸੂਟ ਕੱਟ ਸਕਦੇ ਹੋ। ਆ ਦੇਖੋ, ਆਪਾਂ ਇਸ ਤਰੀਕੇ ਦੇ ਨਾਲ ਡਬਲ ਕਰ ਲਿਆ। ਇਹਨੂੰ ਇਸ ਤਰੀਕੇ ਦੇ ਨਾਲ ਆਪਾਂ ਸਾਰਾ ਸੈੱਟ ਕਰ ਦਾਂਗੇ। ਆ ਦੇਖੋ, ਆਪਾਂ ਇਸ ਤਰੀਕੇ ਨਾਲ ਸੈੱਟ ਕਰ ਲਿਆ। ਹੁਣ ਆਪਾਂ ਇਹਦੀ ਚੌੜਾਈ ਲਵਾਂਗੇ ਕਿ ਘੇਰਾ ਸਾਡਾ ਕਿੰਨਾ। ਦੇਖੋ, ਘੇਰਾ ਹੈਗਾ 20 ਇੰਚ ਤੇ ਹਿੱਪ ਹੈਗੀ ਆ 19 ਇੰਚ। ਸੋ ਆਪਾਂ ਕੀ ਆ, ਐਕਸਟਰਾ ਮਾਰਜਨ ਆ ਜਿਹੜਾ ਰੱਖਣਾ, ਉਹ ਰੱਖਣਾ 3 ਇੰਚ ਐਕਸਟਰਾ। ਮਤਲਬ ਆਪਾਂ ਜਿਹੜੀ ਕਟਿੰਗ ਕਰਾਂਗੇ ਉਹ ਕਰਾਂਗੇ 23 ਇੰਚ ਤੇ, ਜਿਹੜੀ ਚੌੜਾਈ ਆਪਾਂ 23 ਇੰਚ ਤੇ ਕਰਾਂਗੇ। ਸੋ ਆਹ ਦੇਖੋ, ਆਪਾਂ ਜਿਹੜੀ ਨਿਸ਼ਾਨੀ ਲਾ ਲਈ ਹੈ 23 ਇੰਚ ਤੇ, ਹੁਣ ਆਪਾਂ ਜਿਹੜੀ ਇਹਦੀ ਉਹ ਕਟਿੰਗ ਕਰ ਦਾਂਗੇ। ਸੋ ਆਹ ਦੇਖੋ, ਆਪਾਂ ਕਟਿੰਗ ਕਰਤੀ ਹੈ। ਜਿਹੜਾ ਐਕਸਟਰਾ ਕੱਪੜਾ ਵਾ ਇਹਨੂੰ ਆਪਾਂ ਸਾਈਡ ਤੇ ਕਰ ਲਾਂਗੇ, ਪੌਂਚਿਆਂ ਤੇ ਤੇ ਜਾਂ ਫਿਰ ਬਾਹਾਂ ਦੇ ਕੰਮ ਚ ਆਊਗਾ। ਹੁਣ ਆਪਾਂ ਕੀ ਕਰਨਾ, ਇਹਨੂੰ ਖੋਲ ਲੈਣਾ ਇਸ ਤਰੀਕੇ। ਹੁਣ ਆਪਾਂ ਇਹਨੂੰ ਲੰਬਾ ਇੱਦਾਂ ਲੰਬਾਈ ਦੇ ਵਿੱਚ ਇਹਨੂੰ ਸੈੱਟ ਕਰ ਲਾਂਗੇ, ਇਹਨੂੰ ਇੱਥੋਂ ਡਬਲ ਕਰ ਦਾਂਗੇ।
ਇਹਨੂੰ ਆਪਾਂ ਸੈੱਟ ਕਰਕੇ ਲੰਬਾਈ ਦੇ ਵਿੱਚ ਰੱਖ ਲਾਂਗੇ। ਦੇਖੋ, ਆਪਾਂ ਹੁਣ ਸੈੱਟ ਕਰਕੇ ਰੱਖ ਲਿਆ। ਆਹ ਸਾਈਡ ਹੈ ਜਿਹੜੀ ਬੰਦ ਆ, ਆਹ ਵਾਲੀ ਜਿਹੜੀ ਸਾਈਡ ਆ ਇਹ ਓਪਨ ਵਾਲੀ ਸਾਈਡ ਆ। ਹੁਣ ਦੇਖੋ ਤੁਸੀਂ ਕੀ ਗਲਾ ਕਿਹੜਾ ਰੱਖਣਾ। ਜੇ ਤੁਸੀਂ ਗਲਾ ਡੀਪ ਰੱਖਣਾ, ਜਿਵੇਂ 6 ਜਾਂ 7 ਜਾਂ 5 ਜਿੰਨਾ ਵੀ ਰੱਖਣਾ, ਫਿਰ ਤੁਸੀਂ ਤੀਰਾ ਜਿਵੇਂ ਮੰਨ ਲਓ ਨਾਰਮਲ ਤੀਰਾ ਹੈਗਾ ਤੁਹਾਡਾ 6 ਇੰਚ, ਠੀਕ ਹੈ। ਜੇ ਤੁਸੀਂ ਗਲਾ ਡੀਪ ਰੱਖਣਾ ਫਿਰ 6 ਹੀ ਰਹਿਣ ਦਿਓ, ਤੇ ਜੇ ਤੁਸੀਂ ਬੰਦ ਰੱਖਣਾ ਫਿਰ 2 ਇੰਚ ਵਧਾ ਕੇ ਆਪਾਂ ਰੱਖਾਂਗੇ। ਫਿਰ ਮਤਲਬ ਫਿਰ ਤੁਹਾਨੂੰ ਰੱਖਣਾ ਚਾਹੀਦਾ ਮਤਲਬ 12 ਇੰਚ ਤਿਆਰ, ਫਿਰ ਤੁਹਾਨੂੰ 14 ਇੰਚ ਤਿਆਰ ਰੱਖਣਾ ਚਾਹੀਦਾ, ਠੀਕ ਹੈ। ਸੋ ਆਪਾਂ ਜਿਹੜਾ ਇਹਦਾ ਜਿਹੜਾ ਗਲਾ ਬੰਨਣਾ ਵਾ ਉਹ ਬੰਨਣਾ ਬੈਕ ਸਾਈਡ ਤੋਂ ਬੰਦ, ਠੀਕ ਹੈ। ਸੋ ਇਹਦਾ ਜਿਹੜਾ ਆਪਾਂ ਜਿਹੜਾ ਤੀਰਾ ਰੱਖਾਂਗੇ ਉਹ ਆਪਾਂ ਲਾਵਾਂਗੇ 7 ਤੇ ਨਿਸ਼ਾਨੀ। ਮਤਲਬ ਜਦੋਂ ਆਪਾਂ ਓਪਨ ਕਰਾਂਗੇ, ਊਂ ਇਹਨਾਂ ਦਾ 12 ਇੰਚ ਤਿਆਰ ਆ ਤੀਰਾ, ਤੇ ਜੇ ਆਪਾਂ ਓਪਨ ਕਰਾਂਗੇ ਫਿਰ 14 ਇੰਚ ਹੋ ਜਾਊਗਾ। ਮੋਢੇ ਇਹਨਾਂ ਦਾ ਹੈਗਾ 8 ਇੰਚ। ਹੁਣ ਇੱਥੋਂ ਵੀ ਆਪਾਂ ਦੇਖਾਂਗੇ 7 ਇੰਚ ਤੇ ਇੱਥੇ ਨਿਸ਼ਾਨੀ ਲਾਵਾਂਗੇ, ਬਰਾਬਰ ਹੋਣਾ ਚਾਹੀਦਾ। ਹੁਣ ਇੱਥੇ ਇੱਕ ਐਲ ਦੀ ਸ਼ੇਪ ਦੇ ਦਾਂਗੇ। ਹੁਣ ਛਾਤੀ ਦੀ ਨਿਸ਼ਾਨੀ ਲਾਵਾਂਗੇ। ਛਾਤੀ ਕਿੰਨੀ ਹੈ ਇਹਨਾਂ ਦੀ? ਛਾਤੀ ਹੈਗੀ 19 ਇੰਚ, ਠੀਕ ਹੈ। ਤੇ ਸੋ ਆਪਾਂ ਪਲੇਟਾਂ ਵੀ ਪਾ ਦੇਣੀਆਂ। ਸੋ ਆਪਾਂ 9.75 ਤੇ ਰੱਖਾਂਗੇ। ਹੁਣ ਉੱਪਰੋਂ ਜਿਹੜੀ ਕਮਰ ਹੁੰਦੀ ਆ ਉਹ ਹੁੰਦੀ 7 ਇੰਚ ਥੱਲੇ, ਤੇ ਕਮਰ ਜਿਹੜੀ ਇਹਨਾਂ ਦੀ ਹੈਗੀ ਆ 16 ਇੰਚ ਆ, ਠੀਕ ਹੈ। ਸੋ 8 ਦੂਣੀ 16 ਤੇ ਆਪਾਂ ਪਲੋਈਆਂ ਪਾਉਣੀਆਂ, ਇਸ ਕਰਕੇ ਜਿਹੜੀ ਆਪਾਂ ਇਹ ਨਿਸ਼ਾਨੀਆਂ ਲਾਵਾਂਗੇ 8.25 ਤੇ। ਹੁਣ ਆ ਜਾਓ ਚਾਕ ਤੇ। ਚਾਕ ਹਮੇਸ਼ਾ ਜੋ ਤੁਸੀਂ ਰੱਖਣੇ ਆ ਉੱਪਰੋਂ ਥੱਲੇ ਨੂੰ ਰੱਖਣੇ ਆ ਇਸ ਚੀਜ਼ ਤੋਂ, ਠੀਕ ਹੈ। ਸੋ 15 ਇੰਚ ਆਪਾਂ ਚਾਕਾਂ ਤੇ ਨਿਸ਼ਾਨੀ ਲਾਵਾਂਗੇ। 15 ਦੀ ਭਾਵੇਂ ਜੇ ਲੰਬੀ ਹਾਈਟ ਆ ਫਿਰ 15.5 ਤੇ ਵੀ ਲਾ ਦਿਓ, ਕਿਉਂਕਿ ਲੰਬੀ ਹਾਈਟ ਵਾਸਤੇ 14 ਜਾਂ 14.5 ਘੱਟ ਹੋ ਜਾਂਦੇ, ਠੀਕ ਹੈ। ਜਿਹੜੀ ਹਿੱਪ ਆ ਹੁਣ, ਠੀਕ ਹੈ, ਉਹ ਹਿੱਪ ਇਹਨਾਂ ਦੀ ਹੈਗੀ ਆ 19 ਇੰਚ ਤਿਆਰ ਹਿੱਪ, ਠੀਕ ਹੈ। ਸੋ ਆਪਾਂ 9.5 ਤੇ ਨਿਸ਼ਾਨੀ ਲਾ ਦਾਂਗੇ। ਇਹਨਾਂ ਤਿੰਨਾਂ ਨਿਸ਼ਾਨੀਆਂ ਨੂੰ ਆਪਾਂ ਆਪਸ 'ਚ ਮੈਚ ਕਰ ਦਾਂਗੇ। ਤੇ ਹੁਣ ਆਪਾਂ ਲਾਵਾਂਗੇ ਪਲੋਈਆਂ ਤੇ ਨਿਸ਼ਾਨੀ। ਪਲੋਈਆਂ ਦੇਖੋ, ਲੰਬੀ ਹਾਈਟ ਆ ਤੁਹਾਡੀ, ਫਿਰ ਉੱਪਰੋਂ ਤੁਸੀਂ ਥੱਲੇ 12.5 ਤੇ ਨਿਸ਼ਾਨੀ ਲਾਓਗੇ। 12.5 ਤੇ ਨਿਸ਼ਾਨੀ ਲੱਗੀ ਹੋਣੀ ਚਾਹੀਦੀ ਹੈ ਪਲੋਈ ਦੀ। ਤੇ ਜਿਹੜੀ ਆਹ ਚੌੜਾਈ ਕਿੰਨੀ ਚਾਹੀਦੀ? ਚੌੜਾਈ ਚਾਹੀਦੀ ਹੈ 3 ਇੰਚ, ਠੀਕ ਹੈ। 3 ਇੰਚ ਦੀ ਨਿਸ਼ਾਨੀ ਲਾਓ ਤੇ ਜਦੋਂ ਆਪਾਂ ਪਲੋਈਆਂ ਪਾ ਦਾਂਗੇ, ਇਹ ਸੈਂਟਰ ਆ ਜਿਹੜਾ 5 ਇੰਚ ਦਾ ਰਹਿ ਜਾਊਗਾ। ਤੇ ਲੰਬੀ ਜਿਹੜੀ ਆ ਪਲੋਈ ਉਹ ਹੋਊਗੀ 7 ਇੰਚ ਲੰਬਾਈ। ਇੱਥੋਂ ਵੀ ਆਪਾਂ 3 ਇੰਚ। ਹੁਣ ਜਿਹੜੀ ਆਹ ਨਿਸ਼ਾਨੀ ਲਾਈ ਹੈ, ਇੱਥੋਂ ਇੱਧਰਲੀ ਸਾਈਡ ਕਮਰ ਵਾਲੀ ਸਾਈਡ ਨੂੰ ਤੁਸੀਂ 2 ਇੰਚ ਤੇ ਨਿਸ਼ਾਨੀ ਲਾਓਗੇ ਤੇ ਇੱਥੋਂ ਉੱਪਰ ਨੂੰ ਤੁਸੀਂ ਲਾਓਗੇ 2.5 ਇੰਚ ਤੇ ਨਿਸ਼ਾਨੀ। ਤੇ ਜੇ ਸਰੀਰ ਭਾਰਾ ਫਿਰ ਇੱਥੋਂ ਤੁਸੀਂ 2.5 ਇੰਚ ਦੀ ਲਾਉਣੀ ਤੇ ਇੱਥੋਂ ਤੁਸੀਂ 3 ਇੰਚ ਦੀ ਲਾਉਣੀ ਹੈ। ਇਹਨਾਂ ਨੂੰ ਮਿਲਾ ਦਾਂਗੇ ਆਪਾਂ।
ਇਹ ਆਪਣੀਆਂ ਨਿਸ਼ਾਨੀਆਂ ਲੱਗ ਗਈਆਂ। ਹੁਣ ਆਪਾਂ ਇਸੇ ਤਰੀਕੇ ਦੇ ਨਾਲ ਹੀ ਬੈਕ ਸਾਈਡ ਤੇ ਵੀ ਇਹਦੀ ਨਿਸ਼ਾਨੀ ਲਾ ਦਾਂਗੇ ਸਾਰੀ। ਜਿਹੜੀ ਫਿਟਿੰਗ ਦੀ ਨਿਸ਼ਾਨੀ, ਉਹ ਖਾਸ ਕਰਕੇ ਮੈਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਕਹਿੰਦੀ ਹੁੰਦੀ, ਬੈਕ ਸਾਈਡ ਤੇ ਹੀ ਲਾਇਆ ਕਰੋ ਫਿਟਿੰਗ ਦੀ ਨਿਸ਼ਾਨੀ। ਤੇ ਹੁਣ ਆਪਾਂ ਮੋਢੇ ਦੀਆਂ ਕਾਟਾਂ ਪਾਵਾਂਗੇ, ਉਹ ਪਾਉਣੀਆਂ ਦੇਖੋ। ਆਹ ਦੇਖੋ, ਇੱਥੋਂ ਸਿਰਫ 1 ਇੰਚ ਦਾ ਫਰਕ ਹੋਣਾ ਚਾਹੀਦਾ। ਇਸੇ ਤਰੀਕੇ ਦੇ ਨਾਲ ਹੀ ਜਿਵੇਂ ਆਪਾਂ ਫਿਟਿੰਗ ਦੀ ਨਿਸ਼ਾਨੀ ਲਾਈ, ਇਸੇ ਤਰੀਕੇ ਦੇ ਨਾਲ ਹੀ ਆਪਾਂ ਪਲੋਈਆਂ ਦੀ ਵੀ ਨਿਸ਼ਾਨੀ ਲਾ ਲੈਣੀ ਦੂਜੀ ਸਾਈਡ ਤੇ। ਦੇਖੋ, ਨਿਸ਼ਾਨੀਆਂ ਆਪਣੀਆਂ ਸਾਰੀਆਂ ਲੱਗ ਗਈਆਂ। ਹੁਣ ਆਪਾਂ ਕੀ ਕਰਾਂਗੇ, ਮੋਢੇ ਵਾਲੀਆਂ ਜਿਹੜੀਆਂ ਕਾਟਾਂ ਇਹਦੀ ਕਟਿੰਗ ਕਰ ਦਾਂਗੇ। ਸਭ ਤੋਂ ਪਹਿਲਾਂ ਕਰਾਂਗੇ ਆਪਾਂ ਬਾਹਰਲੀ ਪਿਛਲੇ ਸਾਈਡ ਦੀ ਕਟਿੰਗ। ਆਹ ਜਿਹੜੀ ਨਿਸ਼ਾਨੀ ਲਾਈ ਸੀ, ਆ ਪਿਛਲੇ ਮੋਢੇ ਦੀ ਕਟਿੰਗ ਆ ਇਹ। ਪਹਿਲਾਂ ਇਹਨੂੰ ਕਰ ਦਾਂਗੇ, ਫਿਰ ਆਪਾਂ ਕੀ ਕਰਨਾ, ਇਹਨਾਂ ਦੋਨਾਂ ਨੂੰ ਸੈਪਰੇਟ ਕਰ ਦਾਂਗੇ। ਆ ਦੇਖੋ, ਹੁਣ ਆਪਾਂ ਕੀ ਕਰਨਾ, ਬੈਕ ਸਾਈਡ ਨੂੰ ਅਲੱਗ ਕਰ ਦਾਂਗੇ ਤੇ ਫਰੰਟ ਸਾਈਡ ਨੂੰ ਅਲੱਗ ਕਰ ਦਾਂਗੇ। ਤੇ ਹੁਣ ਜਿਹੜੀ ਆਪਾਂ ਫਰੰਟ ਦੀ ਕਾਟ ਆ, ਇਹਨੂੰ ਆ ਕਟਿੰਗ ਕਰ ਦਾਂਗੇ। ਦੇਖੋ, ਕਮੀਜ਼ ਦੀ ਕਟਿੰਗ ਆਪਣੀ ਪੂਰੀ ਕੰਪਲੀਟ ਹੋ ਗਈ ਆ। ਹੁਣ ਆਪਾਂ ਕਰਾਂਗੇ ਬਾਹਾਂ ਦੀ ਕਟਿੰਗ। ਬਾਹਾਂ ਦੀ ਕਟਿੰਗ ਵਾਸਤੇ ਦੇਖੋ, ਆਹ ਜਿਹੜਾ ਕੱਪੜਾ ਆਪਾਂ ਇਹਨੂੰ ਯੂਜ਼ ਕਰਾਂਗੇ। ਹੁਣ ਆਪਾਂ ਕਰਾਂਗੇ ਬਾਂਹ ਦੀ ਕਟਿੰਗ। ਬਾਂਹ ਦੀ ਕਟਿੰਗ ਵਾਸਤੇ ਦੇਖੋ, ਮੈਂ ਆਹ ਕੱਪੜਾ ਲਿਆ ਹੈ, ਡਬਲ ਆ ਕੱਪੜਾ। ਇਹਨੂੰ ਆਪਾਂ 20 ਇੰਚ ਦੀ ਲੰਬਾਈ ਲਈ ਆ, ਕਿਉਂਕਿ 18 ਇੰਚ ਤਿਆਰ ਆ ਬਾਂਹ, ਸੋ 20 ਇੰਚ ਦੀ ਆਪਾਂ ਲੰਬਾਈ ਲਈ ਆ। ਦੋਨੇ ਪਾਸੇ ਆਪਾਂ 20 ਇੰਚ ਦੀ ਨਿਸ਼ਾਨੀ ਲਾ ਦਾਂਗੇ ਤੇ ਇਹਨੂੰ ਆਪਾਂ ਕੀ ਕਰਾਂਗੇ, ਇੱਥੋਂ ਡਬਲ ਕਰ ਦਾਂਗੇ। ਇਹਨੂੰ ਆਪਾਂ ਜਿਹੜਾ ਕਟਿੰਗ ਕਰ ਦਾਂਗੇ। ਹੁਣ ਦੇਖੋ ਕੀ ਕਰਨਾ ਤੁਸੀਂ, ਇਸੇ ਡਬਲ ਬਾਂਹ ਨੂੰ, ਮੰਨ ਲਓ ਤੁਹਾਡਾ 8 ਇੰਚ ਮੋਢਾ ਆਪਾਂ ਲਿਆ ਸੀ ਕਮੀਜ਼ ਦਾ, ਤੇ ਉਹ ਤੋਂ 2 ਇੰਚ ਐਕਸਟਰਾ ਆਪਾਂ ਵਧਾ ਕੇ ਲੈਣਾ ਵਾ। ਹੁਣ ਆਪਾਂ ਕੀ ਕਰਨਾ, ਆਹ ਬੰਦ ਸਾਈਡ ਆ, ਓਪਨ ਸਾਈਡ ਆ ਬਾਂਹ ਦੀ। ਹੁਣ ਉੱਪਰੋਂ ਥੱਲੇ ਨੂੰ ਤੁਸੀਂ 3 ਇੰਚ ਤੇ ਨਿਸ਼ਾਨੀ ਲਾਓਗੇ ਤੇ ਇੱਥੋਂ ਤੁਸੀਂ ਲਾਓਗੇ 7 ਇੰਚ ਤੇ ਨਿਸ਼ਾਨੀ। ਇਹਨਾਂ ਦੋਨਾਂ ਨਿਸ਼ਾਨੀਆਂ ਨੂੰ ਤੁਸੀਂ ਆਪਸ 'ਚ ਮਿਲਾ ਕੇ ਤੇ ਇੱਥੋਂ ਇੱਕ ਗੋਲਾਈ ਦੇ ਵਿੱਚ ਤੁਸੀਂ ਸ਼ੇਪ ਦੇ ਦੋਗੇ ਤੇ ਇਹਦੀ ਜਿਹੜੀ ਤੁਸੀਂ ਬਾਂਹ ਦੀ ਉਹ ਕਟਿੰਗ ਕਰ ਦੋਗੇ। ਤੇ ਇਹ ਜਿਹੜੀ ਤੁਹਾਡੀ ਬਾਂਹ ਕਟਿੰਗ ਹੋ ਜਾਊਗੀ ਤੇ ਜਿਹੜਾ ਤੁਹਾਡਾ ਸੂਟ ਆ ਉਹ ਪੂਰਾ ਕਟਿੰਗ 'ਚ ਕੰਪਲੀਟ ਹੋ ਗਿਆ। ਸੋ ਉਮੀਦ ਹੈ ਕਿ ਤੁਹਾਨੂੰ ਵੀਡੀਓ ਸਮਝ ਲੱਗੀ ਹੋਊਗੀ। ਜਿਵੇਂ ਜਿਵੇਂ ਮੈਂ ਕਟਿੰਗ ਦੱਸੀ, ਤੁਸੀਂ ਵੀ ਉਦਾਂ ਕਰੋ। ਤੇ ਜੇ ਤੁਸੀਂ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਰੂਰ ਕਰੋ। ਆਪਾਂ ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ।